ਤੁਸੀਂ ਤਿਆਰ ਹੋ ਜ਼ਿਆਦਾ ਚਿਰ ਵੀ ਬਹਿਣਾ ਪੈ ਗਿਆ?
ਹਾਂਜੀ ਹਾਂ, ਜਿੰਨਾ ਚਿਰ ਮਰਜ਼ੀ ਉਹਨਾਂ ਚਿਰ ਬੈਠਾਂਗੇ ਅਸੀਂ, ਆਪਦੇ ਹੱਕਾਂ ਲਈ ਲੜਾਂਗੇ, ਬੱਚਿਆਂ ਦੇ ਆਪਦੀਆਂ ਦੀਆਂ ਜ਼ਿੰਦਗੀਆਂ ਬਣਵਾਵਾਂਗੇ। ਜਿਵੇਂ ਦੇਖੋ ਹੁਣ ਨਸ਼ਿਆਂ ਦੇ ਵਿੱਚ ਸਰਕਾਰਾਂ, ਇਹੀ ਭਗਵੰਤ ਮਾਨ ਦੀ ਸਰਕਾਰ ਕਹਿੰਦੀ ਤੀ ਸੀਐਮ ਸਾਹਿਬ ਵੀ ਅਸੀਂ ਨੇ ਤਾਂ ਹਫ਼ਤੇ ਦੇ ਵਿੱਚ ਵਿੱਚ ਨਸ਼ਾ ਮੁਕਤ ਕਰਾਂਗੇ, ਪਰ ਨਹੀਂ, ਸਾਡੇ ਦਿਨੋਂ ਦਿਨ ਬੱਚੇ ਮਰ ਰਹੇ ਨੇਗੇ। ਸਾਡੇ ਬੱਚੇ ਜਿਹੜੀ ਜਵਾਨੀ ਆ ਉਹ ਬਾਹਰ ਚਲੀ ਜਾਂਦੀ ਹੈ, ਸਾਨੂੰ ਸਰਕਾਰਾਂ ਤੋਂ ਆਸ ਨਹੀਂ ਹੈਗੀ।
ਜੇ ਕਿਸੇ ਮਸਲੇ ਦੀ ਗੱਲ ਕਰਨੀ ਹੈ ਤਾਂ ਤੁਸੀਂ ਆਉਂਗੇ ਬੰਦਿਆਂ ਦੇ ਨਾਲ?
ਹਾਂਜੀ, ਅਸੀਂ ਚਾਹੇ ਸਾਨੂੰ ਰਾਤ ਨੂੰ 12 ਵਜੇ ਕਾਲ ਆਵੇ, ਅਸੀਂ ਰਾਤ ਨੂੰ ਵੀ ਤੁਰਦੇ ਹਾਂ, ਕਿਉਂ ਸਾਨੂੰ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਖੜਦੇ ਹਾਂ।
ਫਿਰ ਤੁਹਾਡੇ ਮਸਲੇ ਦਿੱਲੀ ਸਰਕਾਰ ਨਾਲ ਤਾਂ ਪੈਂਡਿੰਗ ਰਹਿ ਜਾਣਗੇ ਜਿਹੜੇ ਕੇਂਦਰ ਸਰਕਾਰ ਦੇ ਨੇ, ਫਿਰ ਉਹਨਾਂ ਦੇ ਲਈ ਕੀ ਤਿਆਰੀ ਤੁਸੀਂ ਕਰੀ ਹੈ ਜੀ?
ਅਸੀਂ ਉਹਨਾਂ ਨੇ ਜਿਵੇਂ ਸਾਨੂੰ ਸਾਡੀ ਜਥੇਬੰਦੀ ਦਾ ਆਰਡਰ ਹੋਊਗਾ, ਅਸੀਂ ਉੱਕਣ ਹੀ ਕਰਾਂਗੇ।
ਡਿਊਟੀਆਂ ਫਿਕਸ ਕਰਕੇ ਫਿਰ ਧਰਨੇ ਜੋਗਾ ਵੀ ਟਾਈਮ ਕੱਢ ਲੈਂਦੇ ਜੀ?
ਹਾਂਜੀ ਹਾਂਜੀ ਹਾਂਜੀ, ਪਹਿਲਾਂ ਕਰਦੇ ਆ ਧਰਨੇ ਲਈ ਤਾਂ, ਘਰ ਦੇ ਕੰਮ ਤਾਂ ਜੇ ਪੈਂਡਿੰਗ ਰਹਿ ਜਾਣ, ਪਰ ਇਹ ਜ਼ਰੂਰੀ ਆ, ਕਿਉਂਕਿ ਜੇ ਇਹ ਨਾ ਜਿੱਤੇ ਅਸੀਂ ਫਿਰ ਘਰੇ ਤਾਂ ਫਿਰ ਕੁਛ ਵੀ ਨਹੀਂ ਰਹਿਣਾ। ਜੇ ਸਰਕਾਰ ਅੱਗੇ ਹਾਰ ਗਏ ਨਾ, ਫਿਰ ਪਿੱਛੇ ਤਾਂ ਕੁਛ ਵੀ ਨਹੀਂ ਬਚਣਾ। ਇਹ ਜ਼ਰੂਰੀ ਆ। ਬਾਕੀ ਜਿਵੇਂ ਸਾਡੀ ਜਥੇਬੰਦੀ ਚੱਲਦੀ ਉਹਦੇ ਨਾਲ ਨਾਲ ਜ਼ਰੂਰ ਚੱਲਾਂਗੇ ਅਸੀਂ।
ਬੱਚੇ ਤਾਂ ਬਾਹਰ ਵੀ ਬਹੁਤ ਜਾ ਰਹੇ ਆ, ਖਾਸ ਤੌਰ ਤੇ ਮਾਲਵਾ ਬੈਲਟ ਜਿੱਥੋਂ ਤੁਸੀਂ।
ਬਸ ਐਂ ਵੀ ਜੇ ਉਰੇ ਸਰਕਾਰ ਤੋਂ ਮੰਗਾਂ ਮਨਵਾ ਕੇ ਸਾਰਾ ਕੁਝ ਕਰੀ ਤਾਂ ਬੱਚਿਆਂ ਨੂੰ ਰੋਕ ਲਾਂਗੇ ਅਸੀਂ ਬਾਹਰ ਜਾਣ ਤੋਂ, ਕੁਛ ਤੇ ਮਤਲਬ ਫਰਕ ਪਊਗਾ ਨਾ। ਐਂ ਤਾਂ ਫਿਰ Punjab ਖਾਲੀ ਹੋ ਜੂ, ਕਿਉਂਕਿ ਜਿਵੇਂ ਕਿ ਨਸ਼ਿਆਂ ਤੇ ਲਾਤੀ ਸਰਕਾਰ ਨੇ, ਹਨਾ, ਹਰ ਘਰ ਦੇ ਵਿੱਚ ਇਹੋ ਜਿਹਾ ਬੱਚਾ ਹੈਗਾ ਜਿਹੜਾ ਨਸ਼ੇੜੀ ਆ।
ਸਤਿ ਸ਼੍ਰੀ ਅਕਾਲ ਜੀ, scroll punjab ਟੀਵੀ ਤੇ ਤੁਹਾਡਾ ਸਵਾਗਤ। ਮੈਂ ਹਾਂ ਮਨਪ੍ਰੀਤ ਸਿੰਘ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਚੰਡੀਗੜ੍ਹ ਦੇ ਵਿੱਚ 5 ਰੋਜ਼ਾ ਧਰਨਾ ਲਾਇਆ ਹੋਇਆ ਔਰ ਇਸ ਧਰਨੇ ਦੇ ਵਿੱਚ ਜਿੱਥੇ ਕਿਸਾਨ ਨੇ ਜਿਹੜੇ ਉਹ ਵੱਧ ਚੜ੍ਹ ਕੇ ਆਉਂਦੇ ਨੇ ਤੇ ਕਿਸਾਨ ਬੀਬੀਆਂ ਨੇ ਜਿਹੜੀਆਂ ਉਹ ਵੀ ਵੱਧ ਚੜ੍ਹ ਕੇ ਇਸ ਜਥੇਬੰਦੀ ਦੇ ਵਿੱਚ ਹਿੱਸਾ ਲੈਂਦੀਆਂ ਨੇ। ਬੀਬੀਆਂ ਦੇ ਨਾਲ ਮੁਲਾਕਾਤ ਕਰਵਾਵਾਂਗੇ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਮ ਹੈ ਜੀ?
ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਗੁਰਮੇਲ ਕੌਰ, ਜ਼ਿਲ੍ਹਾ ਮਲੇਰਕੋਟਲਾ, ਮਲੇਰਕੋਟਲਾ ਜ਼ਿਲ੍ਹੇ ਦੇ ਵਿੱਚ ਕੰਮ ਕਰਦੇ ਹਾਂ।
ਮਲੇਰਕੋਟਲਾ ਜਿਹੜਾ ਕਿਸਾਨ ਬੀਬੀਆਂ ਦਾ ਵਿੰਗ ਹੈ ਤੁਹਾਡਾ BKU ਉਗਰਾਹਾਂ ਦਾ, ਤੁਸੀਂ ਉਹਦੇ ਪ੍ਰਧਾਨ ਹੋ?
ਹਾਂਜੀ।
ਤਾਂ ਇਹ ਜਥੇਬੰਦੀ ਮੌਕਾ ਦਿੰਦੀ ਹੈ ਬੀਬੀਆਂ ਨੂੰ, ਦੂਜੀਆਂ ਜਥੇਬੰਦੀਆਂ ਵੀ ਮੌਕਾ ਦਿੰਦੀਆਂ ਨੇ। ਕਿਵੇਂ ਰਹਿੰਦਾ ਕੰਮ ਕਰਕੇ, ਐਵੇਂ ਧਰਨਿਆਂ ਲਾਉਣ ਤੇ ਜਾਣਾ, ਫਿਰ ਤੁਸੀਂ ਘਰ ਦੀ ਜ਼ਿੰਮੇਵਾਰੀ ਵੀ ਸਾਂਭਣੀ, ਸਾਰੀਆਂ ਚੀਜ਼ਾਂ ਕਿਵੇਂ ਮੈਨੇਜ ਕਰਦੇ ਹੋ ਜੀ ਫਿਰ?
ਘਰ ਦੀਆਂ ਜ਼ਿੰਮੇਵਾਰੀਆਂ ਦੇਖੋ ਬੇਟਾ, ਸਾਡੇ ਬੱਚੇ ਵਿਆਹੇ ਹੋਏ ਨੇ, ਬੱਚੇ ਕਹਿੰਦੇ ਨੇ ਵੀ ਜਿਵੇਂ ਹੁਣ ਇਹ ਨਵੀਆਂ ਖੇਤੀ ਨੀਤੀਆਂ ਲੈ ਕੇ ਆ ਰਹੀ ਆ ਸਰਕਾਰ, ਜੇ ਸਾਡੇ ਪੱਲੇ ਜ਼ਮੀਨਾਂ ਨਹੀਂ ਰਹਿਣਗੀਆਂ ਸਾਡੇ ਬੱਚੇ ਕੀ ਖਾਣਗੇ? ਬੱਚਿਆਂ ਦਾ ਤਾਂ ਇਹ ਕਿਹਾ ਹੋਇਆ ਵੀ ਤੁਸੀਂ ਜਾਓ ਆਪਦੇ ਹੱਕਾਂ ਲਈ ਲੜੋ। ਇੱਕ ਜਥੇਬੰਦੀ ਉਗਰਾਹਾਂ ਜਥੇਬੰਦੀ ਹੈ ਜਿਹੜੀ ਸਾਨੂੰ ਭੈਣਾਂ ਨੂੰ ਮੌਕਾ ਦਿੰਦੀ ਹੈ, ਅਸੀਂ ਬਰਾਬਰ ਖੜਦੇ ਆਂਗੇ।
ਇਸ ਕਰਕੇ ਤੁਸੀਂ ਧਰਨੇ ਪ੍ਰਦਰਸ਼ਨਾਂ ਦੇ ਲਈ ਫ੍ਰੀ ਹੋ, ਮਤਲਬ ਜੇ ਕਿਸੇ ਮਸਲੇ ਦੀ ਗੱਲ ਕਰਨੀ ਹੈ ਤਾਂ ਤੁਸੀਂ ਆਉਂਗੇ ਬੰਦਿਆਂ ਦੇ ਨਾਲ?
ਹਾਂਜੀ, ਅਸੀਂ ਚਾਹੇ ਸਾਨੂੰ ਰਾਤ ਨੂੰ 12 ਵਜੇ ਕਾਲ ਆਵੇ, ਅਸੀਂ ਰਾਤ ਨੂੰ ਵੀ ਤੁਰਦੇ ਹਾਂ, ਕਿਉਂ ਸਾਨੂੰ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਖੜਦੇ ਹਾਂ।
ਤੇ ਫਿਰ ਇਹ ਧਰਨੇ ਪ੍ਰਦਰਸ਼ਨਾਂ 'ਚ ਆਉਣ ਦਾ ਤੁਹਾਨੂੰ ਕੁਝ ਹਾਸਲ ਵੀ ਹੋਇਆ ਕਿ ਸੱਚਮੁੱਚ ਕੋਈ ਪ੍ਰਦਰਸ਼ਨਾਂ ਤੋਂ ਬਾਅਦ ਤੁਹਾਨੂੰ ਕੁਝ ਪ੍ਰਾਪਤੀ ਹੋਈ, ਤੁਹਾਡੇ ਹੱਕ ਬਚੇ ਨੇ ਜਾਂ ਨਹੀਂ ਬਚੇ?
ਸਾਨੂੰ ਜਿਵੇਂ ਹੁਣ ਅਸੀਂ ਦਿੱਲੀ ਦੇ ਵਿੱਚ 12 ਮਹੀਨੇ, 1 ਸਾਲ 2 ਮਹੀਨੇ ਅਸੀਂ ਲਾ ਕੇ ਆਏ ਹਾਂ, ਉੱਥੋਂ ਜਿੱਤ ਕੇ ਆਏ ਹਾਂ, ਅਸੀਂ ਆਪਦੀਆਂ ਮੰਗਾਂ ਜਿੱਤ ਕੇ ਆਏ ਹਾਂ। ਥੋੜ੍ਹੇ ਦਿਨ ਪਹਿਲਾਂ ਤੁਸੀਂ ਸੁਣਿਆ ਵੀ ਹੋਊਗਾ ਮਲੇਰਕੋਟਲੇ ਦੇ ਵਿੱਚ ਜਿਵੇਂ ਭਾਰਤਮਾਲਾ ਪੁਲ ਨਿਕਲ ਰਿਹਾ, ਉੱਥੇ ਵੀ ਸਾਡੇ ਨਾਲ ਸਰਕਾਰ ਧੱਕਾ ਕਰ ਰਹੀ ਸੀ ਤੇ ਸਾਡੇ ਯੂਨੀਅਨ ਮੈਂਬਰਾਂ ਨੂੰ ਚੱਕ ਕੇ ਵੀ ਲੈ ਗਈ ਤੀ ਪੁਲਿਸ, ਪਰ ਨਹੀਂ, ਅਸੀਂ ਨੇ ਬਰਾਬਰ ਹੱਕ, ਬਰਾਬਰ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ। ਅਸੀਂ ਆਪਦੇ ਹੱਕਾਂ ਦੇ ਲਈ ਅਸੀਂ ਜਿੱਤੇ ਹਾਂ ਉੱਥੇ।
ਹੁਣ ਫਿਰ ਇੱਥੇ ਤੁਹਾਨੂੰ ਜ਼ਿਆਦਾ ਟਾਈਮ ਵੀ ਬੈਠਣਾ ਪੈ ਸਕਦਾ ਜੀ, ਉਹਦੇ ਲਈ ਕੀ ਤਿਆਰੀ ਕਰਕੇ ਆਏ ਹੋ?
ਕੋਈ ਗੱਲ ਨਹੀਂ, ਅਸੀਂ ਤਿਆਰੀਆਂ ਆਪਦੀਆਂ ਟਰਾਲੀਆਂ ਸਾਡੀਆਂ ਹੈਗੀਆਂ, ਸਾਰਾ ਕੁਛ ਅਸੀਂ ਆਪਦੇ ਪ੍ਰਬੰਧ ਕਰਕੇ ਲੈ ਕੇ ਆਏ ਹਾਂ। ਜਿਵੇਂ ਸਾਨੂੰ ਸੂਬਾ ਪ੍ਰਧਾਨ ਕਹਿਣਗੇ ਆਗੂ ਸਾਡੇ, ਅਸੀਂ ਉਹਨਾਂ ਦੇ ਕਹਿਣ ਤੇ ਫੁੱਲ ਚੜਾਵਾਂਗੇ।
ਤੁਸੀਂ ਤਿਆਰ ਹੋ, ਜ਼ਿਆਦਾ ਚਿਰ ਵੀ ਬਹਿਣਾ ਪੈ ਗਿਆ?
ਹਾਂਜੀ ਹਾਂ, ਜਿੰਨਾ ਚਿਰ ਮਰਜ਼ੀ ਉਹਨਾਂ ਚਿਰ ਬੈਠਾਂਗੇ ਅਸੀਂ, ਆਪਦੇ ਹੱਕਾਂ ਲਈ ਲੜਾਂਗੇ, ਬੱਚਿਆਂ ਦੇ ਆਪਦੀਆਂ ਦੀਆਂ ਜ਼ਿੰਦਗੀਆਂ ਬਣਵਾਵਾਂਗੇ। ਜਿਵੇਂ ਦੇਖੋ ਹੁਣ ਨਸ਼ਿਆਂ ਦੇ ਵਿੱਚ ਸਰਕਾਰਾਂ, ਇਹੀ ਭਗਵੰਤ ਮਾਨ ਦੀ ਸਰਕਾਰ ਕਹਿੰਦੀ ਤੀ ਸੀਐਮ ਸਾਹਿਬ ਵੀ ਅਸੀਂ ਨੇ ਤਾਂ ਹਫ਼ਤੇ ਦੇ ਵਿੱਚ ਵਿੱਚ ਨਸ਼ਾ ਮੁਕਤ ਕਰਾਂਗੇ, ਪਰ ਨਹੀਂ, ਸਾਡੇ ਦਿਨੋਂ ਦਿਨ ਬੱਚੇ ਮਰ ਰਹੇ ਨੇਗੇ। ਕੋ ਸਾਡੇ ਬੱਚੇ ਜਿਹੜੀ ਜਵਾਨੀ ਆ ਉਹ ਬਾਹਰ ਚਲੀ ਜਾਂਦੀ ਹੈ, ਕੋ ਸਾਨੂੰ ਸਰਕਾਰਾਂ ਤੋਂ ਆਸ ਨਹੀਂ ਹੈਗੀ।
ਬਿਲਕੁਲ ਜੀ, ਤਾਂ ਹੀ ਇਹ ਬੀਬੀਆਂ ਸਾਰੀਆਂ ਤੁਸੀਂ ਦੇਖੋਗੇ ਤਾਂ ਬੈਠੇ ਨੇ। ਸਤਿ ਸ਼੍ਰੀ ਅਕਾਲ ਮਾਤਾ ਜੀ, ਤੁਹਾਡਾ ਕੀ ਨਾਮ ਹੈ ਜੀ?
ਗੁਰਮੀਤ ਕੌਰ, ਪਿੰਡ ਕਠਾਲਾ।
ਅੱਛਾ, ਮਲੇਰਕੋਟਲੇ ਜ਼ਿਲ੍ਹੇ ਦੇ ਸੰਬੰਧਿਤ ਹੋ। ਅੱਛਾ, ਕਿਵੇਂ ਫਿਰ ਤੁਸੀਂ ਧਰਨਿਆਂ ਦੇ ਵਿੱਚ ਜਦੋਂ ਹਿੱਸਾ ਲੈਂਦੇ ਹੋ, ਘਰ ਦਾ ਵੀ ਸੰਭਾਲਣਾ ਹੁੰਦਾ ਹੈ, ਕਿਵੇਂ ਹੁੰਦੀਆਂ ਨੇ ਸਾਰੀਆਂ ਚੀਜ਼ਾਂ ਜੀ?
ਅਸੀਂ ਘਰ ਵੀ ਸੰਭਾਲਦੇ ਹਾਂ ਜੀ, ਅਸੀਂ ਧਰਨਿਆਂ 'ਚ ਵੀ ਹਿੱਸੇ ਲੈਂਦੇ ਹਾਂ। ਜਿੱਥੇ ਵੀ ਸਾਡਾ ਕੋਈ ਕੰਮ ਚੱਲਦਾ ਸਾਡੀ ਜਥੇਬੰਦੀ ਦਾ, ਅਸੀਂ ਉੱਥੇ ਮੋਢੇ ਨਾਲ ਮੋਢਾ ਲਾ ਕੇ ਆਪਦਾ ਕੰਮ ਸੰਭਾਲਦੇ ਹਾਂ।
ਤੁਸੀਂ ਪਹੁੰਚਦੇ ਹੋ ਜੀ ਉੱਥੇ?
ਹਾਂਜੀ, ਅਸੀਂ ਉੱਥੇ ਪਹੁੰਚਦੇ ਹਾਂ।
ਮਾਤਾ ਜੀ, ਤੁਹਾਡਾ ਕੀ ਨਾਮ ਹੈ ਜੀ?
ਹਰਜੀਤ ਕੌਰ ਵੀਰ।
ਤੁਸੀਂ ਵੀ ਜਥੇਬੰਦੀ ਦਾ ਕੋਈ ਕੰਮ ਹੋਵੇ ਤੁਸੀਂ ਹਿੱਸਾ ਲੈਣਾ ਹੀ ਲੈਣਾ ਜੀ,
ਹਾਂਜੀ ਹਾਂਜੀ ਹਾਂਜੀ।
ਤੇ ਲੈਂਦੇ ਵੀ ਰਹੋਗੇ ਜੀ ਅੱਗੇ ਵੀ?
ਹਾਂਜੀ, ਅੱਗੇ ਵੀ ਲੈਂਦੇ ਰਹਾਂਗੇ।
ਤੁਹਾਡੇ ਲਈ ਇਹ ਸੌਖਾ ਹੁੰਦਾ ਜੀ ਮਤਲਬ?
ਹਾਂਜੀ, ਸਾਡੇ ਲਈ ਬਹੁਤ ਸੌਖਾ, ਅਸੀਂ ਆਪਦੇ ਬੱਚਿਆਂ ਦਾ ਭਵਿੱਖ ਚੰਗਾ ਬਣਾਉਣਾ ਚਾਹੁੰਦੇ ਹਾਂ।
ਇਹਨਾਂ ਸਾਰੇ ਜਿੱਥੇ ਮਸਲਾ ਬਣਦਾ ਤੁਸੀਂ ਉੱਥੇ ਜਾਣਾ ਹੀ ਜਾਣਾ।
ਹਾਂਜੀ, ਅਸੀਂ ਉੱਥੇ ਜਾਂਦੇ ਹਾਂ, ਅਸੀਂ ਮੀਟਿੰਗਾਂ 'ਤੇ ਵੀ ਜਾਂਦੇ ਹਾਂ। ਅਸੀਂ ਜਿੱਥੇ ਵੀ ਸਾਡੇ ਕੋਈ ਜਥੇਬੰਦੀ ਸਾਨੂੰ ਸੱਦਦੀ, ਅਸੀਂ ਉੱਥੇ ਹੀ ਜਾਂਦੇ ਹਾਂ, ਉੱਥੇ ਹੀ ਪਹੁੰਚਦੇ ਹਾਂ।
ਹੁਣ ਇੱਥੇ ਫਿਰ ਇੱਥੇ ਵੀ ਆਏ ਹੋ ਗਾਂਹ ਨੂੰ ਤੁਹਾਡੀ Punjab ਸਰਕਾਰ ਮਸਲੇ ਹੱਲ ਕਰ ਵੀ ਦਿੰਦੀ ਹੈ, ਫਿਰ ਤੁਹਾਡੇ ਮਸਲੇ ਦਿੱਲੀ ਸਰਕਾਰ ਨਾਲ ਤਾਂ ਪੈਂਡਿੰਗ ਰਹਿ ਹੀ ਜਾਣਗੇ ਜਿਹੜੇ ਕੇਂਦਰ ਸਰਕਾਰ ਦੇ ਨੇ, ਫਿਰ ਉਹਨਾਂ ਦੇ ਲਈ ਕੀ ਤਿਆਰੀ ਤੁਸੀਂ ਕਰੀ ਹੈ ਜੀ?
ਅਸੀਂ ਉਹਨਾਂ ਦੇ ਜਿਵੇਂ ਸਾਨੂੰ ਸਾਡੀ ਜਥੇਬੰਦੀ ਦਾ ਆਰਡਰ ਹੋਊਗਾ, ਅਸੀਂ ਉੱਕਣ ਹੀ ਕਰਾਂਗੇ। ਅਸੀਂ ਉਹਨਾਂ ਦੇ, ਹਾਂ, ਅਸੀਂ ਉਹਨਾਂ ਦੇ ਕਹਿਣੇ 'ਤੇ ਚੱਲਾਂਗੇ।
ਜਿਵੇਂ ਜਥੇਬੰਦੀ ਮਤਲਬ ਤੁਸੀਂ ਤਿਆਰ ਬਰ ਤਿਆਰ ਹੋ।
ਹਾਂ, ਤਿਆਰ ਬਰ ਤਿਆਰ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਂ ਹਰਵਿੰਦਰ ਕੌਰ।
ਤੁਸੀਂ ਵੀ ਮਲੇਰਕੋਟਲੇ ਤੋਂ?
ਹਾਂਜੀ।
ਤੁਹਾਡਾ ਕਿਹੜਾ ਪਿੰਡ ਹੈ ਜੀ?
ਸਾਡਾ ਮੰਡਿਆਲਾ ਵਾ।
ਫਿਰ ਇਹ ਤੁਸੀਂ ਜਥੇਬੰਦਕ ਕੰਮਾਂ 'ਚ ਤੁਸੀਂ ਆਪਣੇ ਪਰਿਵਾਰ ਦਾ ਵੀ ਵਿੱਚ ਦੇਖਣਾ ਹੁੰਦਾ, ਸਾਰੀਆਂ ਚੀਜ਼ਾਂ ਠੀਕ ਬੈਠ ਕੇ ਫਿਰ ਵੀ ਧਰਨਿਆਂ ਨੂੰ ਟਾਈਮ ਨਿਕਲਿਆ ਆਉਂਦਾ ਜੀ?
ਹਾਂਜੀ ਹਾਂਜੀ, ਜਾਂਦੇ ਹਾਂ ਧਰਨੇ ਤੇ, ਜਾਵਾਂਗੇ ਵੀ, ਜਾਂਦੇ ਵੀ ਹਾਂ।
ਤੁਸੀਂ ਆਉਂਦੇ ਹੀ ਰਹਿਣਾ।
ਹਾਂਜੀ, ਅਸੀਂ ਆਉਂਦੇ ਰਹਿਣਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਹਾਡਾ ਕੀ ਨਾਮ ਹੈ ਜੀ?
ਮਨਜੀਤ ਕੌਰ।
ਤੁਹਾਡਾ ਵੀ ਇਹੀ ਸ਼ਡਿਊਲ ਹੈ ਜੀ? ਤੁਹਾਡੇ ਵੀ ਬੱਚੇ ਹੋਣਗੇ, ਪਰਿਵਾਰ ਹੈ, ਉੱਥੇ ਵੀ ਟਾਈਮ ਦੇਣਾ ਪੈਂਦਾ, ਘਰੇ ਪਸ਼ੂ ਡੰਗਰ ਵੀ ਹੁੰਦਾ ਜੀ, ਸਾਰਾ ਕੁਝ, ਸਾਰੀਆਂ ਚੀਜ਼ਾਂ ਤੁਸੀਂ ਮਤਲਬ ਡਿਊਟੀਆਂ ਫਿਕਸ ਕਰਕੇ ਫਿਰ ਧਰਨੇ ਜੋਗਾ ਵੀ ਟਾਈਮ ਕੱਢ ਲੈਂਦੇ ਹੋ ਜੀ?
ਹਾਂਜੀ ਹਾਂਜੀ ਹਾਂਜੀ, ਪਹਿਲਾਂ ਕਰਦੇ ਆ ਧਰਨੇ ਲਈ ਤਾਂ, ਘਰ ਦੇ ਕੰਮ ਤਾਂ ਜੇ ਪੈਂਡਿੰਗ ਰਹਿ ਜਾਣ, ਪਰ ਇਹ ਜ਼ਰੂਰੀ ਆ, ਕਿਉਂਕਿ ਜੇ ਇਹ ਨਾ ਜਿੱਤੇ ਅਸੀਂ ਫਿਰ ਘਰੇ ਤਾਂ ਫਿਰ ਕੁਛ ਵੀ ਨਹੀਂ ਰਹਿਣਾ। ਜੇ ਸਰਕਾਰ ਕੀ ਹਾਰ ਗਏ ਨਾ, ਫਿਰ ਪਿੱਛੇ ਤਾਂ ਕੁਛ ਵੀ ਨਹੀਂ ਬਚਣਾ। ਇਹ ਜ਼ਰੂਰੀ ਆ। ਬਾਕੀ ਜਿਵੇਂ ਸਾਡੀ ਜਥੇਬੰਦੀ ਚੱਲਦੀ ਉਹਦੇ ਨਾਲ ਨਾਲ ਜ਼ਰੂਰ ਚੱਲਾਂਗੇ ਅਸੀਂ।
ਤੁਸੀਂ ਪਹਿਲਾ ਸਮਾਂ ਤੁਸੀਂ ਇਹ ਰੱਖਿਆ ਵੀ ਜੇ ਕੋਈ ਧਰਨਾ ਲਾਉਣਾ ਪੈ ਜੇ ਤੁਸੀਂ ਉਹ ਪਹਿਲ ਦੇ ਆਧਾਰ ਤੇ।
ਤਾਂ ਹਾਂ, ਤਿਆਰ ਆ। ਹਾਂ, ਪਹਿਲਾਂ ਧਰਨੇ ਤੇ ਆਧਾਰ ਤੇ ਤਿਆਰ ਆ ਅਸੀਂ ਹਰ ਵਕਤ। ਜਦ ਜਦ ਵੀ ਸਰਕਾਰ ਜ਼ੁਲਮ ਕਰੂਗੀ ਤਾਂ ਉਹਦੇ ਲਈ ਅਸੀਂ ਤਿਆਰ ਖੜੇ ਹਾਂ।
ਔਰ ਜਿਹੜੇ ਮਸਲੇ ਨੇ, ਜਿਸ ਤਰ੍ਹਾਂ ਇਹ ਤੁਹਾਡੇ ਸਾਰੇ ਮਸਲੇ ਨੇ, ਲੱਗਦਾ ਕਿ ਤੁਸੀਂ ਐਵੇਂ ਧਰਨਿਆਂ ਤੇ ਸ਼ਾਂਤਮਈ ਬੈਠ ਕੇ ਵਧੀਆ ਤਰੀਕੇ ਨਾਲ ਹੱਲ ਹੋ ਰਹੇ ਨੇ ਜਾਂ ਕਰਵਾਓਗੇ ਤਾਂ ਕਿੰਨਾ ਕੁ ਸਮਾਂ ਲੱਗ ਸਕਦਾ ਜੀ? ਕਿਉਂਕਿ ਕਾਰਪੋਰੇਟ ਜਾਂ ਨਵੀਂ ਖੇਤੀ ਨੀਤੀ ਦੀ ਗੱਲ ਕਰਦੀ ਹੈ ਤੁਹਾਡੀ ਜਥੇਬੰਦੀ ਵੀ, ਹੋਰ ਵੀ ਕਿਸਾਨ ਕਹਿੰਦੇ ਨੇ, ਉਹ ਤਾਂ ਲਗਾਤਾਰ ਵਧ ਹੀ ਰਿਹਾ ਜੀ, ਇਹ ਸਿਲਸਿਲਾ ਤਾਂ ਵਧ ਹੀ ਰਿਹਾ, ਇਹ ਸਵਾਲ ਤਾਂ ਵਧ ਹੀ ਰਹੇ ਨੇ, ਫਿਰ ਤੁਹਾਡੀ ਤਿਆਰੀ ਕਿੰਨੀ ਕੁ ਗਾਂਹ ਵਧ ਰਹੀ ਹੈ ਜੀ?
ਸਾਡੀ ਤਿਆਰੀ ਸਮੇਂ ਦੇ ਨਾਲ ਹੀ ਉਨੀ ਓ ਵੱਧ ਰਹੀ ਹੈ ਜੀ, ਜਿਹੜੀ ਸਾਰੀਆਂ ਮੰਗਾਂ ਮਨਵਾ ਕੇ ਹੀ ਹਟਾਂਗੇ ਅਸੀਂ ਆਪਦੇ ਬੱਚਿਆਂ ਦੇ ਭਵਿੱਖ ਲਈ।
ਬੱਚੇ ਤਾਂ ਬਾਹਰ ਵੀ ਬਹੁਤ ਜਾ ਰਹੇ ਆ, ਖਾਸ ਤੌਰ ਤੇ ਮਾਲਵਾ ਬੈਲਟ ਜਿੱਥੋਂ ਤੁਸੀਂ।
ਬਸ ਐਂ ਵੀ ਜੇ ਉਰੇ ਸਰਕਾਰ ਤੋਂ ਮੰਗਾਂ ਮਨਵਾ ਕੇ ਸਾਰਾ ਕੁਝ ਕਰੀ ਤਾਂ ਬੱਚਿਆਂ ਨੂੰ ਰੋਕ ਲਾਂਗੇ ਅਸੀਂ ਬਾਹਰ ਜਾਣ ਤੋਂ, ਕੁਛ ਤੇ ਮਤਲਬ ਫਰਕ ਪਊਗਾ ਨਾ। ਐਂ ਤਾਂ ਫਿਰ Punjab ਖਾਲੀ ਹੋ ਜੂ, ਕਿਉਂਕਿ ਜਿਵੇਂ ਕਿ ਨਸ਼ਿਆਂ ਤੇ ਲਾਤੀ ਸਰਕਾਰ ਨੇ, ਹਨਾ, ਹਰ ਘਰ ਦੇ ਵਿੱਚ ਇਹੋ ਜਿਹਾ ਬੱਚਾ ਹੈਗਾ ਜਿਹੜਾ ਨਸ਼ੇੜੀ ਆ, ਪਰ ਇਹ ਸਰਕਾਰ ਦੀਆਂ ਨਲਾਇਕੀਆਂ ਨੇ ਸਾਰੀਆਂ, ਠੀਕ ਹੈ, Punjab ਨੂੰ ਖਤਮ ਕਰਨ ਲੱਗੇ ਹੋਏ ਨੇ। ਪਰ ਅਸੀਂ ਭੈਣਾਂ ਸਾਰੀਆਂ ਰਲ ਕੇ ਨਾ, ਵੀਰਾਂ ਦੇ ਨਾਲ ਰਲ ਕੇ ਮਤਲਬ Punjab ਨੂੰ ਬਚਾਵਾਂਗੇ, ਜਿੰਨੇ ਕੁ ਜੋਗਾ ਹੈਗਾ ਤਾਂ ਕਰਾਂਗੇ ਅਸੀਂ।
ਤੁਹਾਡੇ ਬੱਚੇ, ਤੁਹਾਡੇ ਇਲਾਕੇ ਦੇ ਵਿੱਚ ਨਸ਼ੇ ਦਾ ਪ੍ਰਚਲਨ ਹੈਗਾ ਜੀ, ਘਟਿਆ ਜਾਂ ਵਧਿਆ?
ਨਹੀਂ ਨਹੀਂ, ਵਾਧੂ ਚੱਲ ਰਿਹਾ ਜਿਹੜੀ, ਬਹੁਤ ਕੋਸ਼ਿਸ਼ ਕਰਦੇ ਆ ਵੀ ਘਟੇ, ਤੇ ਚੱਲ ਤਾਂ ਬਹੁਤ ਰਿਹਾ, ਕਿਉਂਕਿ ਸਰਕਾਰ ਦੀਆਂ ਨਲਾਇਕੀਆਂ ਇੰਨੀਆਂ ਜ਼ਿਆਦਾ ਨੇ ਨਾ ਤੇ ਕੰਟਰੋਲ ਨਹੀਂ ਹੋ ਰਹੀਆਂ, ਕਿਉਂਕਿ ਸਰਕਾਰ ਕਰ ਨਹੀਂ ਨਾ ਰਹੀ ਹੈਗੀ, ਸਰਕਾਰ ਤਾਂ ਹੋਰ ਵਧਾ ਰਹੀ ਹੈ ਸਾਨੂੰ ਕਹਿੰਦੇ ਸੀ।
ਇੱਕ ਇੱਥੇ ਜੀ ਪੜ੍ਹੇ ਲਿਖੇ ਲੋਕ ਇਹ ਵੀ ਕਹਿੰਦੇ ਨੇ ਕਿ ਔਰਤ ਤਾਂ ਬਹੁਤ ਹੁਣ ਅੱਗੇ ਵਧ ਰਹੀ ਹੈ, ਉਹਨਾਂ ਨੂੰ ਘਰ ਦੇ ਕੰਮਕਾਰ ਨਹੀਂ ਕਰਨੇ ਚਾਹੀਦੇ, ਜਿਵੇਂ ਨੌਕਰੀ ਪੇਸ਼ਾ ਵੀ ਹੋ ਰਹੇ ਲੋਕ ਨੇ, ਉਹਨਾਂ ਦਾ ਆਪਣਾ ਇੱਕ ਪੱਖ ਹੈ, ਸਹੀ ਵੀ ਹੈ, ਪਰ ਤੁਸੀਂ ਘਰ ਦੇ ਕੰਮ ਵੀ ਸੰਭਾਲ ਕੇ ਧਰਨਿਆਂ ਦੀਆਂ ਜ਼ਿੰਮੇਵਾਰੀਆਂ ਵੀ ਚੱਕੀਆਂ ਹੋਈਆਂ ਨੇ ਜੀ, ਤੇ ਇਹਦੇ 'ਚ ਤੁਸੀਂ ਬੜਾ ਮਾਣ ਦੇ ਨਾਲ ਵੀ ਆਉਂਦੇ ਹੋ ਵੀ ਪਰਿਵਾਰ ਵੀ ਸਾਂਭਣਾ ਤੇ ਘਰ ਵੀ ਸਾਂਭਣਾ ਤੇ ਬੱਚਿਆਂ ਦੇ ਲਈ ਤੁਸੀਂ ਲੜ ਰਹੇ ਹੋ ਜੀ। ਲੋਕ ਤਾਂ ਦੁਨੀਆ ਤੇ ਇੱਥੋਂ ਵੈਸਟ ਦਾ ਵੱਡੇ ਵੱਡੇ ਮੁਲਕ ਨੇ, ਉਹ ਤਾਂ ਕਹਿੰਦੇ ਜੀ ਨੈਣੀ ਹੋਣੀ ਚਾਹੀਦੀ ਹੈ ਜਵਾਕ ਸੰਭਾਲਣ ਨੂੰ, ਕੇਅਰ ਟੇਕਰ, ਤੇ ਤੁਸੀਂ ਕਹਿੰਦੇ ਬੱਚਿਆਂ ਦੇ ਲਈ ਅਸੀਂ ਇੱਥੇ ਧਰਨੇ ਲਾ ਰਹੇ ਹਾਂ, ਤੇ ਦੁਨੀਆ ਤਾਂ ਕਿੱਥੇ ਉੱਧਰ ਜਾ ਕੇ ਪਹੁੰਚ ਗਈ, ਤੁਸੀਂ ਇੱਥੇ ਗਰਾਊਂਡ ਤੇ ਜੇ।
ਨਹੀਂ ਨਹੀਂ, ਉੱਥੇ ਵੀ ਬੱਚੇ ਤਾਂ ਸਰਕਾਰ ਦੀ ਗੁਲਾਮੀ ਓ ਕਰ ਰਹੇ ਨੇ। ਉੱਥੇ ਬੱਚੇ ਕਿਹੜੇ ਕਰਦੇ ਨੇ? ਦਿਹਾੜੀ ਜੋਤੀ ਉੱਥੇ ਕਰਦੇ ਨੇ। ਜੇ ਇੱਥੇ ਸਹੂਲਤ ਪੈਦਾ ਹੋ ਜੂਗੀ, ਮਤਲਬ ਇੱਥੇ ਆਰਾਮ ਨਾਲ ਤਾਂ ਬੈਠ ਸਕਦੇ ਨੇ ਬੱਚੇ, ਉਹਨਾਂ ਨੂੰ ਤਾਂ ਕਿਤੇ ਇੱਧਰ ਆਰਾਮ ਹੈਗਾ ਨਾ।
ਮੈਂ ਦੁਨੀਆ ਭਰ ਦੇ ਵਿੱਚ ਜਿਹੜੀ ਬੀਬੀਆਂ ਦੀ ਸਥਿਤੀ ਆ, ਉਹਦੇ ਤੇ ਗੱਲ ਕਰਦਾ ਤੁਹਾਡੀ। ਜਿਹੜੀਆਂ ਬਾਹਰਲੇ ਮੁਲਕਾਂ ਵਾਲੀਆਂ ਬੀਬੀਆਂ ਨੇ, ਵਰਕ ਕਲਚਰ ਹੈ, ਬੰਦਿਆਂ ਦੇ ਬਰਾਬਰ ਉਹਨਾਂ ਨੂੰ ਕੰਮ ਕਰਨਾ ਪੈਂਦਾ। ਆਪਣੇ ਤਾਂ ਚਲੋ ਬੰਦਿਆਂ ਦੇ ਬਰਾਬਰ ਹੀ ਕਰਦੀਆਂ ਨੇ ਬੀਬੀਆਂ, ਖੇਤਾਂ ਦੇ ਵਿੱਚ ਵੀ ਤੁਸੀਂ ਹੱਥ ਵਟਾਉਂਦੇ ਹੋ, ਘਰੇ ਪਸ਼ੂ ਮਾਲ ਡੰਗਰ ਦੀ ਵੀ ਸੇਵਾ ਹੁੰਦੀ ਹੈ। ਪਰ ਮੇਰਾ ਕਹਿਣ ਦਾ ਭਾਵ ਇਹ ਸੀ ਕਿ ਦੁਨੀਆ ਦੇ ਬਾਹਰਲੇ ਮੁਲਕਾਂ ਵਾਲੇ ਜਿਹੜੇ ਹੈਗੇ ਨੇ, ਉਹ ਕਹਿੰਦੇ ਨੇ ਕਿ ਨੈਣੀ ਬੱਚਿਆਂ ਨੂੰ ਸੰਭਾਲੇ, ਫਿਰ ਗਾਂਹ ਸਰਕਾਰ ਸੰਭਾਲ ਕਰੇ। ਉਹ ਤਾਂ ਆਪਣੇ ਬੱਚੇ 18 ਸਾਲ ਤੋਂ ਬਾਅਦ ਸਰਕਾਰ ਨੂੰ ਦੇ ਦਿੰਦੇ ਨੇ, ਪਰ ਤੁਸੀਂ ਵੱਡੀ ਜ਼ਿੰਮੇਵਾਰੀ ਚੱਕ ਰਹੇ ਹੋ ਕਿ ਬੱਚਿਆਂ ਦੀਆਂ ਜ਼ਮੀਨਾਂ ਸਾਂਭਣੀਆਂ ਤਾਂ ਕਿ ਪੀੜ੍ਹੀਆਂ ਬਚਾਈਆਂ ਜਾਣ।
ਹਾਂਜੀ ਹਾਂਜੀ, ਅਸੀਂ ਚਾਹੁੰਦੇ ਹਾਂ ਵੀ ਪੀੜ੍ਹੀਆਂ ਬਚਾਈਆਂ ਜਾਣ ਤੇ ਸਰਕਾਰ ਸਾਡਾ ਸਾਥ ਦੇਵੇ ਤੇ ਸਾਨੂੰ ਸਾਰੀ ਸਹੂਲਤ ਦੇਵੇ, ਇੱਥੇ ਪੈਦਾ ਕਰੇ ਤਾਂ ਕਿ ਬੱਚੇ ਬਾਹਰ ਨਾ ਜਾਣ, ਕਿਉਂਕਿ ਭਗਵੰਤ ਮਾਨ ਵੀ ਕਹਿੰਦਾ ਸੀ ਨਾ ਵੀ ਹਰ ਘਰ 'ਚ ਨੌਕਰੀ ਦਊਂਗਾ, ਸਾਰੀਆਂ ਬੀਬੀਆਂ ਨੂੰ ਸਹੂਲਤ ਦਊਂ, ਪਰ ਕੁਛ ਨਹੀਂ ਕਰਿਆ ਉਹਨੇ ਭਗਵੰਤ ਮਾਨ ਨੇ ਵੀ। ਮੋਦੀ ਤਾਂ ਕਰ ਹੀ ਕੁਛ ਨਹੀਂ ਰਿਹਾ, ਹੁਣ ਤਾਂ Punjab ਜਮੀ ਖਤਮ ਹੀ ਕਰਨ ਲੱਗਿਆ ਹੈ ਮੋਦੀ ਤਾਂ।
ਜੇ ਖੇਤੀ ਦਾ ਤੁਹਾਨੂੰ ਸਹੀ ਪੈਸੇ ਮਿਲਣ, ਲਾਹੇਵੰਦ ਧੰਦਾ ਹੈ, ਦੁਨੀਆ ਤੇ ਕਿਤੇ ਜਾਣ ਦੀ ਲੋੜ ਨਹੀਂ, ਵਧੀਆ ਧੰਦਾ ਲੱਗਦਾ ਤੁਹਾਨੂੰ ਜੀ?
ਹਾਂਜੀ ਹਾਂਜੀ, ਸਭ ਨੂੰ ਵਧੀਆ ਧੰਦਾ, ਆਪਦੀ ਸਰਦਾਰੀ ਹੈ ਸਾਡੀ ਆਪਦੀ, ਠੀਕ ਹੈ। ਸਾਨੂੰ ਆਪ ਸਾਡਾ ਚਾਹੀਦਾ ਸਾਥ, ਜਿਵੇਂ ਕਿ ਅਸੀਂ ਚਾਹੁੰਦੇ ਹਾਂ, ਮਤਲਬ ਸਾਡੀ ਖੇਤੀ ਨੀਤੀਆਂ ਦੇ ਵਿੱਚ।
ਚਾਹੇ ਥੋੜੀ ਥੋੜੀ ਖੇਤੀ ਹੈ, ਚਾਹੇ ਜ਼ਿਆਦਾ ਖੇਤੀ ਤਾਂ ਖੇਤੀ ਹੈ।
ਹਾਂ, ਖੇਤੀ ਤਾਂ ਖੇਤੀ ਆ, ਉਹਦੇ ਵਿੱਚ ਤਾਂ ਖੁਸ਼ ਆ ਨਾ ਅਸੀਂ, ਆਪਦੀ ਖੇਤੀ ਆਪ ਕਰਾਂਗੇ, ਸਾਨੂੰ ਕਿਸੇ ਮੂਹਰੇ ਨੌਕਰ ਨਹੀਂ ਬਣਨਾ ਪਊਗਾ।
ਗੁਰੂ ਸਾਹਿਬ ਨੇ ਵੀ ਕਿਹਾ, ਉੱਤਮ ਖੇਤੀ ਮੱਧਮ ਵਪਾਰ ਨਿਖਿੱਧ ਚਾਕਰੀ।
ਹੂੰ ਹੂੰ
ਜੇ ਤੁਹਾਡੀ ਖੇਤੀ ਦਾ ਸਹੀ ਮੁੱਲ ਮਿਲੇ, ਮੈਨੂੰ ਲੱਗਦਾ ਲੋਕ ਕਹਿੰਦੇ ਕਿ ਖੇਤੀ ਤੋਂ ਟੁੱਟਦੇ ਜਾ ਰਹੇ ਨੇ, ਖੇਤੀ ਨਾਲ ਨਵੀਂ ਪੀੜ੍ਹੀ ਵੀ ਜੁੜੂਗੀ ਜੇ ਪੈਸੇ ਮਿਲਦੇ ਹੋਣ।
ਜੁੜੂਗੀ ਜੁੜੂਗੀ, ਕਿਉਂਕਿ ਖੇਤੀ ਸਿਰ ਤੇ ਤਾਂ ਸਾਰੇ ਮੁਲਕ ਦਾ ਢਿੱਡ ਭਰਦਾ, ਠੀਕ ਹੈ। ਖੇਤੀ ਨਹੀਂ ਰਹੀ, ਕਿਸਾਨ ਹੀ ਨਾ ਰਿਹਾ ਤੇ ਦੁਨੀਆ ਤਾਂ ਫਿਰ ਖਤਮ ਹੀ ਸਮਝੋ ਨਾ, ਕਿਉਂਕਿ ਫਿਰ ਤਾਂ ਢਿੱਡ ਕਿਸੇ ਨੇ ਨਹੀਂ ਭਰਨਾ, ਫਿਰ ਤਾਂ ਸਰਕਾਰਾਂ ਨੇ ਆਪਦੇ ਮੁੱਲ ਠੱਪਾ ਲਾ ਲਾ ਕੇ ਫਿਰ ਦੇਣਗੀਆਂ।
ਤੁਹਾਡਾ ਪਰਿਵਾਰ ਕਿੰਨੇ ਏਕੜ ਦੀ ਖੇਤੀ ਕਰਦਾ ਜੀ?
ਸਾਡਾ ਜੀ 3 ਏਕੜ ਦੀ ਖੇਤੀ ਕਰਦਾ ਪਰਿਵਾਰ ਮੇਰਾ।
ਤਾਂ ਵੱਡੀ ਗੱਲ ਹੈ ਜੀ ਕਿ ਜ਼ਿਆਦਾ ਖੇਤੀਬਾੜੀ ਨਹੀਂ ਹੈ, ਪਰ ਫਿਰ ਵੀ ਧਰਨੇ ਤੇ ਬੈਠੇ ਨੇ, ਤੁਸੀਂ ਦੇਖ ਸਕਦੇ ਹੋ। ਇੱਕ ਵਾਰੀ ਤੁਸੀਂ ਨਾਮ ਦੱਸ ਦਿਓ ਜੀ ਦਰਸ਼ਕ ਹੁਣ ਜਿਹੜੇ ਦੁਬਾਰਾ ਜੁੜੇ ਹੋਣਗੇ ਜੀ।
ਮਨਜੀਤ ਕੌਰ ਜੀ।
ਮਲੇਰਕੋਟਲਾ ਜ਼ਿਲ੍ਹਾ, ਪਿੰਡ ਕਿਹੜਾ ਜੀ?
ਹਾਂਜੀ ਹਾਂਜੀ, ਬਾਸਪੁਰ ਮੰਡਿਆਲਾ।
ਤਾਂ ਵੱਡੀ ਗੱਲ ਹੈ ਕਿ ਇਹ ਮਾਤਾ ਹਰੀ ਜਾਂ ਬੀਬੀਆਂ ਭੈਣਾਂ ਜਿਹੜੀਆਂ ਨੇ ਧਰਨਿਆਂ ਦੇ ਵਿੱਚ ਨੇ ਔਰ 3 ਏਕੜ ਦੀ ਮਹਿਜ ਖੇਤੀ ਆ, ਉਸ ਨੂੰ ਬਚਾਉਣ ਦੇ ਲਈ ਧਰਨੇ ਦੇ ਵਿੱਚ ਨੇ ਔਰ ਹੌਸਲਾ ਨਹੀਂ ਛੱਡਿਆ ਕਿ ਅਸੀਂ ਜਿਹੜਾ ਹੌਸਲਾ ਛੱਡ ਦਈਏ ਕਿ ਸਾਡੇ ਕੋਲੇ ਤਾਂ ਇੱਥੇ ਵੱਡੀਆਂ ਵੱਡੀਆਂ ਜ਼ਮੀਨਾਂ ਵਾਲੇ, ਬਹੁਤ ਜ਼ਮੀਨਾਂ ਵਾਲੇ ਵੀ ਕਈ ਵਾਰ ਜੀ ਕਿਸਾਨਾਂ ਦਾ ਸਾਥ ਨਹੀਂ ਦਿੰਦੇ, ਜਿਨ੍ਹਾਂ ਕੋਲੇ ਹਜ਼ਾਰਾਂ ਏਕੜ ਜ਼ਮੀਨ ਹੈ,
ਨਹੀਂ ਨਹੀਂ, ਸਾਰੇ ਦਿੰਦੇ ਨੇ ਤਕਰੀਬਨ, ਕੋਈ ਇਹੋ ਜਿਹਾ ਹੀ ਹੋਊਗਾ ਜਿਹੜੇ ਨਹੀਂ ਦਿੰਦਾ, ਬਾਕੀ ਤਾਂ ਸਾਰੇ ਦਿੰਦੇ ਨੇ।
ਪਰ ਉਹਨਾਂ ਕੋਲੇ ਇੰਨਾ ਟਾਈਮ ਹੀ ਨਹੀਂ ਹੁੰਦਾ ਕਿ ਉਹ ਧਰਨੇ ਤੇ ਆ ਸਕਣ।
ਨਹੀਂ, ਉਹ ਕਿਸੇ ਨੂੰ ਤਾਂ ਭੇਜਦੇ ਨੇ, ਕੋਈ ਵੀ ਆਵੇ ਮੈਂਬਰ, ਚਾਹੇ ਭੈਣ ਆਵੇ, ਚਾਹੇ ਵੀਰ ਆਵੇ, ਚਾਹੇ ਬੱਚਾ ਆਵੇ ਉਹਨਾਂ ਦਾ, ਪਰ ਉਹ ਆਪਦੇ ਹੱਕਾਂ ਲਈ ਤਾਂ ਖੜਦੇ ਨੇ ਨਾ।
ਹਾਂ ਹਾਂ,
ਐਂ ਵੀ ਜੇ ਉਹ ਸੋਚਣਗੇ ਵੀ ਜਿਵੇਂ ਛੋਟਾ ਕਿਸਾਨ ਪਹਿਲਾਂ ਖਤਮ ਕਰਨ ਲੱਗੇ ਨੇ, ਵੱਡਾ ਬਾਅਦ ਚੋਂ ਖਤਮ ਹੋ ਜਾਊਗਾ, ਨਹੀਂ, ਇਹ ਤਾਂ ਉਹਨਾਂ ਦੀ ਸੋਚ ਗਲਤ ਆ ਸਰਕਾਰ ਦੀ।
ਮਤਲਬ ਸਭ ਤੋਂ ਪਹਿਲਾਂ ਛੋਟੇ ਕਿਸਾਨ ਤੇ ਖਤਰਾ ਜ਼ਿਆਦਾ।
ਹਾਂ, ਜ਼ਿਆਦੇ ਆ, ਕਿਉਂਕਿ ਛੋਟੇ ਤਾਂ ਪਹਿਲਾਂ ਖਤਮ ਹੋ ਜਾਣਗੇ ਵਿਚਾਰੇ ਜਿਨ੍ਹਾਂ ਕੋਲ ਥੋੜ੍ਹੀ ਖੇਤੀ ਆ, ਪਰ ਅਸੀਂ ਖਤਮ ਨਹੀਂ ਹੋਣ ਦਿੰਦੇ।
ਕਰਜ਼ ਮਾਫੀ ਦਾ ਵੀ ਮਸਲਾ ਲੈ ਕੇ ਆਈ ਹੈ ਨਾ ਤੁਹਾਡੀ ਜਥੇਬੰਦੀ।
ਹੂੰ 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 ਲੈ ਕੇ ਆਈ ਆ, ਕਰਾ ਕੇ ਹਟਾਂਗੇ।
ਛੋਟੇ ਕਿਸਾਨ ਜ਼ਿਆਦਾ ਕਰਜ਼ੇ ਤੋਂ ਪੀੜਤ ਨੇ, ਜਿਨ੍ਹਾਂ ਕੋਲੇ 3-3 ਏਕੜ, 4-4, 5-5, 10-10 ਏਕੜ ਦੀ ਜ਼ਮੀਨ ਹੈ, ਉਹ ਕਰਜ਼ੇ ਨਾਲ ਪੀੜਤ ਹੀ ਹੈ ਜੀ।
ਹਾਂਜੀ ਹਾਂਜੀ, ਫਿਰ ਐਂ ਸਰਕਾਰ ਸਹੂਲਤ ਤਾਂ ਕੋਈ ਦੇ ਨਹੀਂ ਰਹੀ ਹੈਗੀ, ਕੋਈ ਸਹੂਲਤ ਨਹੀਂ। ਕਹਿਣ ਦੀਆਂ ਗੱਲਾਂ ਕੁਛ ਹੋਰ ਹੁੰਦੀਆਂ ਨੇ, ਕਰਨ ਦੀਆਂ ਕੁਛ ਹੋਰ ਨੇ, ਵੋਟਾਂ ਵੇਲੇ ਕੁਛ ਹੋਰ ਨੇ ਤੇ ਬਾਅਦ ਚੋਂ ਕੁਛ ਹੋਰ ਨੇ ਉਹ।
ਤਾਂ ਬਿਲਕੁਲ ਜੀ, ਤਾਂ ਸਾਡੀ ਇੱਕ ਇਸ ਖਾਸ ਰਿਪੋਰਟ ਦਾ ਮਕਸਦ ਸੀ ਕਿ ਬੀਬੀਆਂ ਕਿਉਂ ਸਹਿਯੋਗ ਲੈਂਦੀਆਂ ਨੇ ਧਰਨਿਆਂ ਦੇ ਵਿੱਚ, ਕਿਉਂ ਆਉਂਦੀਆਂ ਨੇ। ਤਾਂ ਉਹਨਾਂ ਦਾ ਸਪਸ਼ਟ ਕਹਿਣਾ ਕਿ ਅਸੀਂ ਆਪਣੀ ਜਿਹੜੀ ਜ਼ਮੀਨ ਆ, ਆਪਣੇ ਜਿਹੜੀ ਪੀੜ੍ਹੀ, ਆਪਣੀ ਨਸਲ ਆ ਜਿਹੜੀ, ਆਪਣੇ ਬੱਚੇ ਨੇ ਜਿਹੜੇ, ਉਹਨਾਂ ਦੇ ਲਈ ਬਚਾਉਣੀ ਹੈ ਤੇ ਇਸ ਕਰਕੇ ਅਸੀਂ ਜਿੱਥੇ ਸਾਡੀ ਜਥੇਬੰਦੀ ਕਹਿੰਦੀ ਹੈ ਉੱਥੇ ਅਸੀਂ ਪਹੁੰਚਦੇ ਹਾਂ ਤੇ ਅੱਗੇ ਤੋਂ ਵੀ ਜਿਹੜਾ ਉੱਥੇ ਪਹੁੰਚਾਂਗੇ।